ਜਿੰਨੇ ਕ੍ਰਾਈਮ ਉਤਸ਼ਾਹਤ ਕਰਦੇ ਰਹਿੰਦੇ ਆ ਕਿ ਜੋ ਵੀ ਨਸ਼ਿਆਂ ਦੇ ਵਿੱਚ ਮਾਂ ਪਿਓ ਨੂੰ ਪਤਾ ਹੁੰਦਾ ਬੱਚਿਆਂ ਦਾ, ਉਹ ਬਾਹਰੋਂ ਵੀ ਪਤਾ ਲੱਗਦਾ ਰਹਿੰਦਾ, ਪਰ ਇਹਨਾਂ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਇਹ ਬੱਚਿਆਂ ਨੂੰ ਆਪਾਂ ਕੋਈ ਦੰਡ ਦੇ ਕੇ ਹਟਾਉਣਾ ਆ। ਇਹਨਾਂ ਨੇ ਹਮੇਸ਼ਾ ਹੀ
ਸਿੰਘ ਖੱਕ ਜੀ ਦੀ ਪੂਰੀ ਟੀਮ ਜਿਹੜੀ ਆ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਤੇ ਲੱਗੀ ਹੋਈ ਆ। ਇਹ ਮੇਨ ਮਕਸਦ ਜਿਹੜਾ ਸਾਡਾ ਨੌਜਵਾਨਾਂ ਨੂੰ ਖੇਡਾਂ ਵੱਲ ਲਾ ਕੇ ਨਸ਼ਿਆਂ ਤੋਂ ਬਚਾਉਣਾ ਤੇ ਚੰਗੇ ਕੰਮਾਂ ਵੱਲ ਲਾਉਣਾ ਜਿਹੜਾ ਮੇਨ ਮਕਸਦ ਆ। ਮੇਨ ਇੱਕੋ ਹੀ ਮਕਸਦ ਆ ਸਾਡੇ ਪੰਜਾਬ ਪੁਲਿਸ ਜਲੰਧਰ ਦਿਹਾਤੀ ਦਾ ਕਿ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ ਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਵਿੱਚ ਇਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਕਿਤੇ ਵਾਲੀਬਾਲ ਮੈਚ, ਕਿਤੇ ਫੁੱਟਬਾਲ ਮੈਚ, ਕਿਤੇ ਕ੍ਰਿਕਟ ਮੈਚ, ਜਿਸ ਤਰ੍ਹਾਂ ਅੱਜ ਇੱਥੇ ਕ੍ਰਿਕਟ ਦਾ ਮੈਚ ਆਰੰਭ ਕੀਤਾ। ਸੋ ਨੌਜਵਾਨਾਂ ਵਿੱਚ ਬੜਾ ਹੀ ਉਤਸ਼ਾਹ। ਸੋ ਅਸੀਂ ਗੁਜ਼ਾਰਿਸ਼ ਕਰਦੇ ਇਹਨਾਂ ਬੱਚਿਆਂ ਨੂੰ ਕਿ ਵੱਧ ਤੋਂ ਵੱਧ ਜਿਹੜੀ ਮਿਹਨਤ ਕਰਕੇ ਇਹ ਗਰਾਊਂਡ ਦੇ ਵਿੱਚੋਂ ਤੁਸੀਂ ਉੱਚੇ ਰੁਤਬੇ ਤੇ ਪਹੁੰਚਣਾ, ਉੱਚਾ ਮਕਾਮ ਹਾਸਲ ਕਰਨਾ, ਤਾਂ ਕਿ ਪਿੰਡ ਦਾ ਨਾਂ ਰੋਸ਼ਨ ਹੋਵੇ, ਪਤਾ ਲੱਗੇ ਕਿ ਨਵੇਂ ਪਿੰਡ ਦੋਨੇਵਾਲ ਦੀ ਗਰਾਊਂਡ ਦੇ ਵਿੱਚ, ਸਟੇਡੀਅਮ ਦੇ ਵਿੱਚ ਅਸੀਂ ਕ੍ਰਿਕਟ ਮੈਚ ਖੇਡ ਕੇ ਅੱਜ ਜਿੱਤੇ ਹਾਂ ਤੇ ਕੱਲ੍ਹ ਨੂੰ ਅਸੀਂ ਜ਼ਿਲ੍ਹੇ ਦੇ ਵਿੱਚੋਂ ਜਿੱਤਣਾ ਤੇ ਫਿਰ ਪੂਰਾ ਭਾਰਤ ਦੇ ਵਿੱਚੋਂ ਅਸੀਂ ਅੱਵਲ ਆਉਣਾ ਆ। ਅਸੀਂ ਇਹੀ ਗੁਜ਼ਾਰਿਸ਼ ਕਰਦੇ ਕਿ ਇਹ ਨੌਜਵਾਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਚੰਗੇ ਪਾਸੇ ਲੱਗਣ, ਮਾੜੇ ਕੰਮਾਂ ਤੋਂ ਜਿਹੜੇ ਬਚ ਕੇ ਰਹਿਣ। ਅੱਜ ਦਾ ਜਿਹੜਾ ਦੌਰ ਆ, ਨਸ਼ਿਆਂ ਦੇ ਦੌਰ ਤੋਂ ਬਚਣਾ ਬਹੁਤ ਜ਼ਰੂਰੀ ਆ।